ਪੰਜਾਬ ਸਰਕਾਰ ਲਗਾਤਾਰ ਆਪਣੇ ਐਕਸ਼ਨ ਮੂਡ ਵਿੱਚ ਆ ਰਹੀ ਹੈ, ਫਿਰ ਉਹ ਮਾਲ ਵਿਭਾਗ ਦਾ ਮਹਿਕਮਾ ਹੋਵੇ ਜਾਂ ਫਿਰ ਨਸ਼ਿਆਂ ਖਿਲਾਫ ਜੰਗ ਵਿੱਢੀ ਹੋਵੇ। ਇਸੇ ਲੜੀ ਨੂੰ ਅੱਗੇ ਤੋਰਦਿਆਂ ਅੱਜ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਹੰਡਾਣਾ ਨੇ ਵੀ ਬੁਢਲਾਡਾ ਡਿਪੂ ਦਾ ਅਚਨਚੇਤ ਦੌਰਾ ਕੀਤਾ ਅਤੇ ਡਿਪੂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ, ਜਿੱਥੇ ਉਹਨਾਂ ਨੂੰ ਪ੍ਰਬੰਧਾਂ ਵਿੱਚ ਬਹੁਤ ਖਾਮੀਆਂ ਨਜ਼ਰ ਆਈਆਂ ਅਤੇ ਮੌਕੇ ਤੇ ਹੀ ਮੁਲਾਜ਼ਮਾਂ ਨੂੰ ਤਾੜਨਾ ਕੀਤੀ। ਆਓ ਸੁਣਦੇ ਹਾਂ ਕੀ ਕਿਹਾ ਚੇਅਰਮੈਨ ਨੇ।
ਕਰੋ ਇਸ ਤੇ ਵੀ ਕਾਰਵਾਈ। ਰਾਜੇ।
ਹਾਂਜੀ ਸਰ।
ਉਰੇ ਆ।
ਪੂਰੇ ਲੋਕ ਹੱਥ ਧੋ ਧੋ ਕੇ ਚਿੱਕੜ ਇੰਨਾ ਖਰਾਬ ਨੇ, ਪੈਰ ਭਿੱਜ ਕੇ ਜਾਂਦੇ।
ਸਿਆਣਾ ਜ਼ਿਆਦਾ, ਸਿਆਣਾ ਜ਼ਿਆਦਾ, ਸਿਆਣਾ ਜ਼ਿਆਦਾ ਨਹੀਂ ਹੈ ਨਾ। ਇਹ ਕਾਰਵਾਈ ਤੇਰੇ ਤੇ ਕਰੀਏ, ਜੀਐਮ ਤੇ ਕਰੀਏ, ਦੱਸ ਹੈ?
ਮੈਂ ਹੁਣੀ ਆਇਆ ਸੀਗਾ ਜੀ, ਮੈਂ ਸੈਂਟਰ ਬੈਂਕ।
ਨਹੀਂ ਨਹੀਂ, ਕਾਰਵਾਈ ਤੇਰੇ ਤੇ ਹੋਵੇਗੀ, ਜੀਐਮ ਤੇ ਹੋਵੇ, ਦੱਸ। ਇਹ ਅੱਜ ਹੀ ਪਾਇਆ ਗੰਦ? ਜਿਹੜੇ ਆ ਬਾਥਰੂਮ ਟਾਇਲਟ ਬੁਰੇ ਹਾਲ ਹੈ, ਇਹ ਰਾਤ ਹੀ ਹੋਏਗਾ, ਪਹਿਲਾਂ ਪੁਰਾਣੇ ਹੈ। ਇਸ ਦੇਣ ਦੇ ਆ ਨਾ ਆਪਾਂ, ਸਰਕਾਰ ਨੇ ਕਰੋੜਾਂ ਰੁਪਈਆ ਬੱਸ ਸਟੈਂਡ ਤੇ ਲਾਇਆ, ਤੁਹਾਨੂੰ ਤਨਖਾਹ ਦੇਣ ਦਾ। ਕਿੰਨੀ ਤਨਖਾਹ ਕਿੰਨੀ ਆ? ਹੈ? ਤੇ ਜ਼ਿੰਮੇਵਾਰੀ ਕੀ ਆ ਆਪਣੀ ਫਿਰ? ਆ ਅੰਦਰ ਜਿੱਥੇ ਕੁਰਸੀਆਂ ਡਾਹੁਣੀਆਂ, ਕੋਈ ਤਖਤ ਕੋਈ ਲਾਏ ਹੋਏ ਆ, ਟਾਇਲਟ ਗੰਦੇ, ਅਹ, ਸਫਾਈ ਦਾ ਬੁਰਾ ਹਾਲ ਹੈ। ਜ਼ਿੰਮੇਵਾਰੀ ਕਿਹਦੀ ਹੈ ਫਿਰ? ਅੱਜ ਛੱਡਦਾ, ਅੱਜ ਤੋਂ ਬਾਅਦ ਇਹ ਜ਼ਿੰਮੇਵਾਰੀ ਸਾਰੀ ਤੇਰੀ ਹੈ, ਜਾਂ ਤੇਰੀ ਸੀਟ ਤੇ ਜਿਹੜਾ ਬੰਦਾ ਬੈਠਾ ਹੋਊਗਾ, ਇਹਨਾਂ ਤੇਰੀ ਬਾਅਦ ਹੀ ਹੈ। ਠੀਕ ਹੈ ਨਾ ਗੱਲ?
ਚੇਅਰਮੈਨ ਸਾਹਿਬ, ਅੱਜ ਤੁਸੀਂ Budhlada ਬੱਸ ਸਟੈਂਡ ਦਾ ਦੌਰਾ ਕੀਤਾ ਹੈਗਾ, ਸਫਾਈ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ, ਕਿਸ ਤਰ੍ਹਾਂ ਤੁਸੀਂ ਦੇਖਿਆ ਬੱਸ ਸਟੈਂਡ ਵਿੱਚ?
ਦੇਖੋ, ਅੱਜ ਅਸੀਂ ਸਾਡੀ ਪੂਰੀ ਟੀਮ ਅੱਜ ਬੱਸ ਸਟੈਂਡ ਬੁਢਲਾਡਾ ਤੇ ਸਾਡਾ ਇੱਥੇ ਅ, ਬੁਢਲਾਡਾ ਡਿਪੂ ਦੇਖਣ ਅਸੀਂ ਆਏ ਹਾਂ। ਸਾਡੇ ਪੀਸੀਐਸ ਅਫਸਰ ਸ- ਵੀ ਮੇਰੇ ਨਾਲ, ਏਐਮਡੀ ਸਾਹਿਬ ਵੀ ਨਾਲ ਨੇ। ਆ ਕੇ ਦੇਖਿਆ, ਕਾਫੀ ਖਾਮੀਆਂ ਸਾਨੂੰ ਇੱਥੇ ਨਜ਼ਰ ਆਈਆਂ ਅੱਜ। ਜੇ ਸਫਾਈ ਪ੍ਰਬੰਧਾਂ ਦੀ ਗੱਲ ਕਰੀਏ, ਸਫਾਈ ਪ੍ਰਬੰਧਾਂ 'ਚ ਵੀ ਦਿੱਕਤ ਹੈ ਤੇ ਸਾਰੇ ਜਿਹੜੇ ਮੌਕੇ ਤੇ ਇੱਥੇ ਜ਼ਿੰਮੇਦਾਰ ਬੰਦੇ ਆ, ਉਹਨਾਂ ਸਾਰਿਆਂ ਨੂੰ ਤਾੜਨਾ ਕੀਤੀ ਗਈ ਆ ਤੇ ਆਉਣ ਵਾਲੇ ਸਮੇਂ 'ਚ ਸੁਧਾਰ ਕਰਾਂਗੇ।
ਤੇ ਜਿਹੜੀ ਬੱਸਾਂ ਦੀ ਫਲੀਟ ਲਗਾਤਾਰ ਲੋਕ ਮੰਗ ਕਰ ਰਹੇ ਨੇਗੇ, ਕਿੰਨੀ ਕੁ ਦੇਰੀ ਹੈ ਤੁਹਾਨੂੰ ਲੱਗਦਾ ਹੈਗਾ?
ਦੇਖੋ, ਜੇ ਆਪਾਂ ਬੱਸਾਂ ਦੇ ਫਲੀਟ ਦੀ ਗੱਲ ਕਰੀਏ ਤੇ ਬਹੁਤ ਜਲਦ ਪੀਆਰਟੀਸੀ ਆਪਣੀਆਂ ਸਾਢੇ ਚਾਰ ਸੌ ਪੰਜ ਸੌ ਬੱਸ ਅਸੀਂ ਆਪਣੀ ਲੈਣ ਜਾ ਰਹੇ ਹਾਂ। ਸਾਡਾ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਅ, ਮੈਨੂੰ ਲੱਗਦਾ ਸ਼ਾਇਦ ਦਸ ਬਾਰਾਂ ਦਿਨਾਂ ਦੇ ਵਿੱਚ ਹੀ ਸੱਤ ਤੋਂ ਲੈ ਕੇ ਅੱਠ ਬੱਸਾਂ ਅਸੀਂ ਬੁਢਲਾਡੇ ਨੂੰ ਦੇਣ ਜਾ ਰਹੇ ਹਾਂ। ਜੋ ਸਾਡੇ ਕੋਲ ਸੱਤਰ ਪਝੱਤਰ ਬੱਸਾਂ ਆਈਆਂ, ਡਿਪੂ ਵਾਈਜ਼ ਅੱਠ ਅੱਠ ਨੌ ਨੌ ਬੱਸਾਂ ਆ ਰਹੀਆਂ ਤੇ ਅੱਠ ਨੌ ਬੱਸਾਂ ਆਉਣ ਵਾਲੇ ਅ, ਕਰੀਬ ਇੱਕ ਹਫ਼ਤੇ ਦੇ ਵਿੱਚ ਵਿੱਚ ਬੁਢਲਾਡਾ ਡਿਪੂ 'ਚ ਆ ਜਾਣਗੀਆਂ।
ਤੇ ਬ- ਜਿਹੜੀ ਵਰਕਸ਼ਾਪ ਹੈ, ਇਹ ਵੀ ਕਾਫੀ ਨੀਵੀਂ ਹੈ, ਬਰਸਾਤਾਂ ਦੇ ਵਿੱਚ ਦਿਨਾਂ ਵਿੱਚ ਇਹਦੇ ਪਾਣੀ ਭਰ ਜਾਂਦਾ ਹੈਗਾ।
ਬਿਲਕੁਲ ਬਿਲਕੁਲ, ਅਸੀਂ ਉਹ ਵੀ ਸਾਰਾ ਜਾਇਜ਼ਾ ਲਿਆ ਅੱਜ ਤੇ ਕੋਸ਼ਿਸ਼ ਕਰਦੇ ਹਾਂ, ਉਹ ਵੀ ਪਲਾਨ ਬਣਾਉਂਦੇ ਹਾਂ ਤੇ ਜੋ ਵੀ ਉਹਦੀ ਰੈਨੋਵੇਸ਼ਨ ਦਾ ਪ੍ਰਬੰਧ ਵੀ ਕਰਾਂਗੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।